ਲੋ ਜੀ ਸੱਜਣੋ, ਬੜਾ ਪਿਆਰਾ ਸ਼ੂਟ ਚੱਲ ਰਿਹਾ ਹੈ, ਜਿਹੜਾ ਕਿ ਤੁਹਾਡੇ ਮਨੋਰੰਜਨ ਵਾਸਤੇ ਤੁਹਾਡਾ ਉਪਰਾਲਾ ਕੀਤਾ ਜਾ ਰਿਹਾ। ਘਰ ਘਰ ਖੁਸ਼ੀਆਂ ਖੇੜੇ ਵੰਡਣ ਵਾਲਾ ਇਹ channel Jhabal entertainment, S fighter studio, VS Gill ਮੂਲੇ ਚੱਕ, ਇਹ ਚੈਨਲ ਨੇ ਜਿਹੜੇ ਸਾਡੇ ਤਿੰਨ ਚੈਨਲ ਨੇ। ਇੱਕ ਬਲਦੇਵ ਅਤਰੋ ਜੀ ਸਾਡੇ ਸਰਹਾਲੀ ਤੋਂ, ਇੱਕ ਸਾਡੇ ਕਸ਼ਮੀਰ ਚਤਰੋ ਜੀ ਝਬਾਲ ਤੋਂ, ਔਰ ਇਹ ਸਾਡੇ ਫਾਈਟਰ ਸਾਹਿਬ ਨੇ ਨਾਲ ਜਿਹੜੇ ਸ਼ੂਟ ਕਰ ਰਹੇ ਨੇ, ਐਸ ਫਾਈਟਰ ਸਤਿੰਦਰ ਸਟੂਡੀਓ, ਇਹਨਾਂ ਦਾ ਐਸ ਫਾਈਟਰ ਸਟੂਡੀਓ ਆ, ਸਤਿੰਦਰ ਫਾਈਟਰ ਨਾਂ ਇਹਨਾਂ ਦਾ। ਬਹੁਤ ਅੱਛਾ ਕੈਮਰਾ ਚਲਾਉਂਦੇ ਆ। ਮੰਜਾ ਲੈ ਕੇ ਭੱਜੇ ਜਾਂਦੇ ਨੇ, ਉਹ ਮੰਜਾ ਲੈ ਕੇ। ਰੱਤਾ ਅਮਲੀ, ਇਹ ਇਹਨਾਂ ਦਾ ਨਾਂ ਰੱਤਾ ਅਮਲੀ ਆ। ਮੰਜਾ ਰੱਖ ਦਿੱਤਾ। ਇਹ ਆ ਜਿਹੜਾ ਲੱਲੂ ਪੁੱਤ ਇੱਕ ਬਣਿਆ। ਇੱਧਰ ਹੈ ਸਾਹਮਣੇ ਸੰਦੀਪ ਬੱਲ, ਉਹ ਪਿਛਲੇ ਪਾਸੇ ਆਰ ਕੇ ਬਾਦਸ਼ਾਹ। ਤੇ
ਐਕਸ਼ਨ।
ਬੜਾ ਅੱਛਾ ਚੱਲ ਰਿਹਾ ਸ਼ੂਟ ਔਰ ਜਨਤਾ ਖੜੀ ਹੈ। ਦੇਖੋ, ਇਹ ਉਰਲੇ ਪਾਸੇ ਖੁਸ਼ੀ, ਇਹ ਕੁੜੀ ਬਹੁਤ ਅੱਛਾ ਕੰਮ ਕਰਦੀ ਹੈ, ਐਕਟਰ, ਬੜਾ ਪਿਆਰਾ ਰੋਲ ਇਹਨਾਂ ਦਾ ਹੈ ਇਸ ਵੀਡੀਓ ਦੇ ਵਿੱਚ। ਔਰ ਰੱਤਾ ਅਮਲੀ ਹਕੀਮ ਬਣਿਆ। ਤੇ ਤੁਸੀਂ ਦੇਖਣਾ, ਇਹ ਫਿਲਮ ਆ ਰਹੀ ਹੈ ਬਹੁਤ ਜਲਦੀ। ਤੇ ਤੁਹਾਡਾ ਭਰਾ ਦੇਬੀ ਮੂਲੇ ਚੱਕ ਵਾਲਾ, ਨਾਲ VS Gill ਮੂਲੇ ਚੱਕ ਚੈਨਲ, ਨਾਲ ਤੁਸੀਂ ਯੂਟਿਊਬ ਤੇ ਭਰੋਗੇ VS Gill ਮੂਲੇ ਚੱਕ ਔਰ ਝਬਾਲ ਐਂਟਰਟੇਨਮੈਂਟ, ਐਸ ਫਾਈਟਰ ਸਟੂਡੀਓ। ਤੁਸੀਂ ਚਾਚੀ ਅਤਰੋ ਚਤਰੋ ਯੂਟਿਊਬ ਤੇ ਭਰ ਲਓਗੇ ਤਾਂ ਸਾਰਾ ਕੁਛ ਆ ਜਾਣਾ, ਨਾਲ ਦੇਬੀ ਮੂਲੇ ਚੱਕ ਭਰ ਲਿਆ ਕਰੋ।
ਠੀਕ ਹੈ।
ਔਰ ਇੱਕ ਸਾਡਾ ਚੈਨਲ ਹੈ ਅਤਰੋ ਚਤਰੋ ਐਂਟਰਟੇਨਮੈਂਟ, ਬਲਦੇਵ ਅਤਰੋ ਸਰਹਾਲੀ ਵਾਲੇ, ਜਿਨ੍ਹਾਂ ਦਾ ਬੜਾ ਅੱਛਾ ਚੈਨਲ ਹੈ ਉਹ ਵੀ। ਤੇ ਤੁਹਾਡੇ ਹੱਸਣ ਵਾਸਤੇ, ਤੁਹਾਨੂੰ ਹਸਾਉਣ ਵਾਸਤੇ, ਕਿਉਂਕਿ ਸਭ ਤੋਂ ਔਖਾ ਹੈ ਕਿਸੇ ਨੂੰ ਹਸਾਉਣਾ।
ਚਲੋ।
ਤੇ ਇੱਕ ਕਲਾਕਾਰ ਦਾ ਕੰਮ ਹੈ, ਆਪ ਚਾਹੇ ਕਲਾਕਾਰ ਦੁਖੀ ਹੋਵੇ, ਚਾਹੇ ਕੋਈ ਪਰੇਸ਼ਾਨੀ 'ਚ ਹੋਵੇ, ਚਾਹੇ ਕੋਈ ਦਿਮਾਗ ਤੇ ਟੈਨਸ਼ਨ ਹੋਵੇ, ਕੁਛ ਵੀ ਹੋਵੇ, ਕਲਾਕਾਰ ਆਪ ਚਾਹੇ ਪਰੇਸ਼ਾਨੀ 'ਚ ਹੋਵੇ, ਪਰ ਅਗਲੇ ਨੂੰ ਜ਼ਰੂਰ ਹਸਾਉਂਦਾ।
ਔਰ ਤੁਸੀਂ ਹੱਸਣਾ ਹੈ, ਅਸੀਂ ਹਸਾਉਣਾ ਹੈ। ਔਰ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ ਕਿ ਤੁਹਾਨੂੰ ਸਾਡੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ। ਔਰ ਤੁਸੀਂ ਸਾਨੂੰ ਵਧੀਆ ਕਹੋਗੇ ਤੇ ਅਸੀਂ ਤੁਹਾਨੂੰ ਹੋਰ ਬਣਾ ਬਣਾ ਕੇ ਓਨੀਆਂ, ਉਹਦੇ ਨਾਲੋਂ ਜ਼ਿਆਦਾ ਵਧੀਆ ਵੀਡੀਓ ਬਣਾ ਕੇ ਦਿਆਂਗੇ ਤੁਹਾਨੂੰ। ਇਹਦੇ ਵਿੱਚ ਦਿਖਾਇਆ ਕਿ ਚਾਚੀ ਚਤਰੋ ਜਿਹੜੀ ਆ, ਉਹ ਚਲਿੱਤਰ ਦਿਖਾਉਂਦੀ ਆ। ਇਹ ਮੈਂ ਬੋਲ ਰਿਹਾ, ਤੁਹਾਡਾ ਭਰਾ ਦੇਬੀ ਮੂਲੇ ਚੱਕ ਵਾਲਾ।
ਨਹੀਂ, ਕਿਹੜਾ ਵਾਜਾ, ਕਿਹੜਾ?
ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਜ਼ਰੂਰ ਪਿਆਰ ਦਿਓ ਸਾਡੀਆਂ ਵੀਡੀਓ ਨੂੰ, ਤੁਹਾਡਾ ਆਸ਼ੀਰਵਾਦ।